WhatsApp chat ਬਣੀ ਇਸ ਸ਼ਖਸ ਦੇ ਲਈ ਮੁਸੀਬਤ, ਮਿਲਿਆ 22 ਕਰੋੜ ਦਾ ਨੋਟਿਸ। ਸੋਚੋ, ਜੇ ਤੁਹਾਡੇ ਮੋਬਾਈਲ ਦੀ ਕਿਸੇ WhatsApp chat ਜਾਂ ਫਿਰ ਫੋਟੋ ਦੇ ਆਧਾਰ ਦੇ ਉੱਤੇ ਤੁਹਾਨੂੰ 22 ਕਰੋੜ ਰੁਪਏ ਦਾ ਟੈਕਸ ਨੋਟਿਸ ਮਿਲ ਜਾਵੇ ਤਾਂ ਅਜਿਹਾ ਹੀ ਤੁਸੀਂ ਕੀ ਕਰੋਗੇ? ਤਾਂ ਹੈਰਾਨ ਕਰਨ ਵਾਲਾ ਮਾਮਲਾ ਦਿੱਲੀ ਦੇ ਇੱਕ ਵਿਅਕਤੀ ਦੇ ਨਾਲ ਹੋਇਆ ਹੈਗਾ, ਉਧਰੋਂ ਸਾਹਮਣੇ ਆਇਆ, ਕੁਮਾਰ ਦੇ ਨਾਲ ਹੋਇਆ ਹੈਗਾ। ਇਨਕਮ ਟੈਕਸ ਵਿਭਾਗ ਨੇ ਕੁਮਾਰ ਨੂੰ 22 ਕਰੋੜ ਦੇ ਜੋ ਕਿ ਅਸਪਸ਼ਟ ਨਿਵੇਸ਼ ਦਾ ਇੱਕ ਨੋਟਿਸ ਭੇਜਿਆ। ਵਿਭਾਗ ਨੇ ਇਸ ਦੇ ਲਈ ਆਪਣੇ ਜੋ ਕਿ ਆਧਾਰ ਬਣਾਇਆ ਹੈਗਾ ਕਿ ਕਿਸੇ ਤੀਜੇ ਵਿਅਕਤੀ ਦੇ ਮੋਬਾਈਲ ਦੇ ਵਿੱਚ ਮਿਲੀ WhatsApp chat ਅਤੇ ਕੁਝ ਲਿਫਾਫਿਆਂ ਦੀ ਤਸਵੀਰਾਂ ਨੇ। ਤਾਂ ਮਾਮਲਾ ਸ਼ੁਰੂ ਕਿਵੇਂ ਹੋਇਆ, ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਦੱਸਦੇ ਕਿ ਸੂਤਰਾਂ ਦੇ ਮੁਤਾਬਕ ਇੱਕ ਰਿਪੋਰਟ ਸਾਹਮਣੇ ਆਈ ਹੈ, ਉਸ ਦੇ ਮੁਤਾਬਕ ਇਹ ਮਾਮਲਾ ਉਸ ਵੇਲੇ ਸਾਹਮਣੇ ਆਇਆ ਜਦੋਂ ਇਨਕਮ ਵਿਭਾਗ ਨੇ ਇੱਕ ਰੀਅਲ ਐਸਟੇਟ ਕੰਪਨੀ ਦੇ ਉੱਤੇ ਛਾਪਾ ਮਾਰਿਆ। ਜਾਂਚ ਦੌਰਾਨ ਪ੍ਰਵੀਨ ਜੈਨ ਨਾਮ ਦੇ ਇੱਕ ਵਿਅਕਤੀ ਦੇ ਮੋਬਾਈਲ ਤੋਂ ਕੁਝ ਤਸਵੀਰਾਂ ਅਤੇ WhatsApp chat ਮਿਲਿਆ। ਉਹਨਾਂ ਚੈਟਾਂ ਦੇ ਵਿੱਚ ਕੁਝ ਲਿਫਾਫਿਆਂ ਦੀਆਂ ਤਸਵੀਰਾਂ ਸਨ, ਜਿਨ੍ਹਾਂ ਦੇ ਉੱਤੇ ਵੱਖ-ਵੱਖ ਲੋਕਾਂ ਦੇ ਨਾਮ ਲਿਖੇ ਹੋਏ ਸਨ। ਵਿਭਾਗ ਦਾ ਦਾਅਵਾ ਹੈਗਾ ਕਿ ਇਹਨਾਂ ਲਿਫਾਫਿਆਂ ਦੇ ਵਿੱਚ ਨਕਦ ਜਾਂ ਫਿਰ ਚੈੱਕ ਰੱਖੇ ਗਏ ਸਨ, ਜੋ ਨਿਵੇਸ਼ ਦੇ ਉੱਤੇ ਜੋ ਕਿ ਵਾਪਸੀ ਦੇਣ ਦੇ ਲਈ ਵਰਤੇ ਜਾਂਦੇ ਸਨ। ਇਹਨਾਂ ਦੇ ਵਿੱਚੋਂ ਇੱਕ ਲਿਫਾਫੇ ਦੇ ਉੱਤੇ ਕੁਮਾਰ ਨਾਮ ਵੀ ਲਿਖਿਆ ਹੋਇਆ ਸੀਗਾ। ਵਿਭਾਗ ਨੇ ਮੰਨ ਲਿਆ ਕਿ ਉਹ ਉਹੀ ਕੁਮਾਰ ਹੈ ਜਿਨ੍ਹਾਂ ਨੇ ਉਹਨਾਂ ਨੇ ਕਿਸੇ ਕੰਪਨੀ ਦੇ ਵਿੱਚ 22 ਕਰੋੜ ਰੁਪਏ ਦਾ ਨਿਵੇਸ਼ ਕੀਤਾ ਹੈਗਾ। ਤਾਂ ਵਿਭਾਗ ਨੇ ਇਨਕਮ ਕਾਨੂੰਨ ਦੀ ਧਾਰਾ 153 ਸੀ ਅਤੇ 69 ਦੇ ਤਹਿਤ ਕਾਰਵਾਈ ਕਰਦੇ ਹੋਏ ਕੁਮਾਰ ਦੇ ਉੱਤੇ 22 ਕਰੋੜ 50 ਲੱਖ 75 ਹਜ਼ਾਰ ਰੁਪਏ ਦੇ ਜੋ ਕਿ ਅਘੋਸ਼ਿਤ ਨਿਵੇਸ਼ ਅਤੇ 22 ਕਰੋੜ 50 ਲੱਖ 750 ਰੁਪਏ ਦੀ ਅਘੋਸ਼ਿਤ ਰਕਮ ਦਾ ਦੋਸ਼ ਲਗਾਇਆ। ਤਾਂ ਇਨਕਮ ਟੈਕਸ ਅਧਿਕਾਰੀ ਦਾ ਦਾਅਵਾ ਹੈਗਾ ਕਿ ਕੁਮਾਰ ਨੂੰ ਇਸ ਨਿਵੇਸ਼ ਦੇ ਉੱਤੇ ਵਿਆਜ ਵੀ ਮਿਲਿਆ ਸੀਗਾ। ਹਾਲਾਂਕਿ ਵਿਭਾਗ ਇਹ ਸਾਬਤ ਨਹੀਂ ਕਰ ਸਕਿਆ ਕਿ ਇਹ ਨਿਵੇਸ਼ ਕਦੋਂ ਤੇ ਕਿਵੇਂ ਤੇ ਕਿੱਥੇ ਕੀਤਾ ਗਿਆ ਸੀਗਾ। ਵਿਆਜ ਦੀ ਰਕਮ ਦੇ ਆਧਾਰ ਦੇ ਉੱਤੇ ਉਲਟੇ ਹਿਸਾਬ ਦੇ ਨਾਲ 22 ਕਰੋੜ ਦੀ ਰਕਮ ਦਾ ਅੰਦਾਜ਼ਾ ਲਗਾਇਆ ਗਿਆ ਹੈਗਾ। ਕੁਮਾਰ ਨੇ ਆਪਣੇ ਖਿਲਾਫ ਲੱਗੇ ਸਾਰੇ ਦੋਸ਼ਾਂ ਨੂੰ ਪੂਰੀ ਤਰ੍ਹਾਂ ਨਕਾਰ ਦਿੱਤਾ ਹੈ। ਉਸ ਦਾ ਕਹਿਣਾ ਸੀਗਾ ਕਿ ਨਾ ਤਾਂ ਉਸ ਦਾ ਕਿਸੇ ਰੀਅਲ ਐਸਟੇਟ ਕੰਪਨੀ ਦੇ ਨਾਲ ਕੋਈ ਲੈਣਾ ਦੇਣਾ ਹੈ ਤੇ ਨਾ ਹੀ ਪ੍ਰਵੀਨ ਜੈਨ ਨਾਮ ਦੇ ਕਿਸੇ ਵਿਅਕਤੀ ਦੇ ਨਾਲ ਕੋਈ ਸੰਬੰਧ ਹੈ। ਉਸਨੇ ਕਿਹਾ ਹੈ ਕਿ WhatsApp chat ਕਿਸੇ ਤੀਜੇ ਵਿਅਕਤੀ ਦੇ ਫੋਨ ਤੋਂ ਮਿਲੀ ਸੀਗੀ ਅਤੇ ਨਾ ਤਾਂ ਉਹ ਚੈਟ ਉਸਦੇ ਨਾਮ ਦੇ ਉੱਤੇ ਸੀ ਅਤੇ ਨਾ ਹੀ ਕਿਸੇ ਪ੍ਰਮਾਣਿਤ ਦਸਤਾਵੇਜ਼ ਦੇ ਨਾਲ ਜੁੜੀ ਹੋਈ ਸੀਗੀ। ਇਸ ਦੇ ਬਾਵਜੂਦ ਜੋ ਕਿ ਆਇਕਰ ਅਧਿਕਾਰੀ ਨੇ ਉਸ ਦੀ ਆਪੱਤੀ ਖਾਰਜ ਕਰ ਦਿੱਤੀ ਅਤੇ ਟੈਕਸ ਆਰਡਰ ਜਾਰੀ ਕਰ ਦਿੱਤਾ ਹੈਗਾ ਤੇ ਉਸਨੇ ਦੱਸਦੇ ਕਿ CIT ਨੇ ਉਸ ਨੂੰ ਕੋਈ ਰਾਹਤ ਨਹੀਂ ਦਿੱਤੀ ਹੈ। ਅਖੀਰ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਕੁਮਾਰ ਨੇ ਇਹ ਮਾਮਲਾ ਆਇਕਰ ਅਪੀਲੀਅਤ ਅਦਾਲਤ ਦੇ ਵਿੱਚ ਦਿੱਲੀ ਦੇ ਵਿੱਚ ਪੇਸ਼ ਕੀਤਾ, ਜਿੱਥੇ ਉਸ ਨੂੰ ਵੱਡੀ ਰਾਹਤ ਮਿਲੀ। ਤੇ ITAT ਨੇ ਕਿਹਾ ਹੈਗਾ ਕਿ ਸਿਰਫ WhatsApp chat ਜਾਂ ਫਿਰ ਕਿਸੇ ਤੀਜੇ ਵਿਅਕਤੀ ਦੇ ਮੋਬਾਈਲ ਦਾ ਡਾਟਾ ਦੇ ਆਧਾਰ ਦੇ ਉੱਤੇ ਕਿਸੇ ਕਰਦਾਤਾ ਦੇ ਵਿਰੁੱਧ ਕਾਰਵਾਈ ਨਹੀਂ ਕੀਤੀ ਜਾ ਸਕਦੀ। ਤਾਂ ਤੁਹਾਨੂੰ ਦੱਸ ਦਈਏ ਕਿ ਟ੍ਰਿਬਿਊਨਲ ਨੇ ਪਾਇਆ ਹੈਗਾ ਕਿ ਕਿਸੇ ਵੀ ਲਿਫਾਫੇ ਜਾਂ ਫਿਰ ਦਸਤਾਵੇਜ਼ਾਂ ਦੇ ਉੱਤੇ ਕੁਮਾਰ ਦਾ ਨਾਮ ਸਾਫ਼ ਤੌਰ ਦੇ ਉੱਤੇ ਦਰਜ ਨਹੀਂ ਸੀਗਾ, ਜੋ ਕਿ ਵਿਆਜ ਦੀ ਗਿਣਤੀ ਵਾਲੀ ਸ਼ੀਟ ਮਿਲੀ ਹੈ ਤੇ ਉਹ ਨਾ ਹੀ ਪ੍ਰਮਾਣਿਤ ਸੀ ਤੇ ਨਾ ਹੀ ਕਿਸੇ ਦਸਤਾਵੇਜ਼ ਜੋ ਕਿ ਦਸਤਖਤ ਵਾਲੀ ਹੈ ਤੇ ਨਾ ਹੀ ਕੋਈ ਲੋਨ ਐਗਰੀਮੈਂਟ ਸੀਗਾ ਤੇ ਨਾ ਹੀ ਰਸੀਦ ਤੇ ਨਾ ਹੀ ਭੁਗਤਾਨ ਦਾ ਕੋਈ ਸਬੂਤ ਸੀਗਾ। ਇੱਥੋਂ ਤੱਕ ਕਿ ਪ੍ਰਵੀਨ ਜੈਨ ਅਤੇ ਉਸਦੇ ਪੁੱਤਰ ਦੇ ਬਿਆਨ ਦੇ ਉੱਤੇ ਵੀ ਕੁਮਾਰ ਦਾ ਨਾਮ ਨਹੀਂ ਸੀਗਾ। ਤਾਂ ITAT ਨੇ ਸੁਪਰੀਮ ਕੋਰਟ ਦੇ ਪੁਰਾਣੇ ਫੈਸਲਿਆਂ ਦਾ ਹਵਾਲਾ ਦਿੰਦੇ ਹੋਏ ਕਿਹਾ ਹੈਗਾ ਕਿ ਧਾਰਾ 153 ਸੀ ਦੇ ਤਹਿਤ ਕਾਰਵਾਈ ਉਦੋਂ ਹੀ ਹੋ ਸਕਦੀ ਹੈ ਜਦੋਂ ਛਾਪੇ ਦੌਰਾਨ ਕੋਈ ਠੋਸ ਤੇ ਦੋਸ਼ ਸਾਬਤ ਕਰਨ ਵਾਲਾ ਸਬੂਤ ਮਿਲੇ। ਇਸ ਮਾਮਲੇ ਦੇ ਵਿੱਚ ਅਜਿਹਾ ਕੋਈ ਸਬੂਤ ਨਹੀਂ ਸੀਗਾ। ਅੰਤਿਮ ਫੈਸਲੇ ਦੀ ਸੁਣਾਉਂਦਿਆਂ ਜੋ ਕਿ ITAT Delhi ਨੇ ਆਇਕਰ ਵਿਭਾਗ ਦੇ ਸਾਰੇ ਦਾਅਵੇ ਰੱਦ ਕਰ ਦਿੱਤੇ ਤੇ ਕੁਮਾਰ ਦੇ ਹੱਕ ਦੇ ਵਿੱਚ ਫੈਸਲਾ ਦਿੱਤਾ ਤੇ 22 ਕਰੋੜ ਰੁਪਏ ਦੀ ਜੋ ਕਿ ਟੈਕਸ ਡਿਮਾਂਡ ਪੂਰੀ ਤਰ੍ਹਾਂ ਰੱਦ ਕਰ ਦਿੱਤੀ ਗਈ ਹੈ ਤੇ ਵਿਭਾਗ ਦੀ ਕਾਰਵਾਈ ਨੂੰ ਬਿਨਾਂ ਸਬੂਤ ਦੀ ਕਹਾਣੀ ਕਰਾਰ ਦਿੱਤਾ ਗਿਆ ਹੈ। ਤੇ ਉਸ ਟਾਈਮ ਜੋ ਕਿ ਤੁਹਾਨੂੰ ਦੱਸ ਦਈਏ ਕਿ ਕੁਮਾਰ ਨੇ ਸੁੱਖ ਦਾ ਸਾਹ ਲਿਆ।